ਕਿਸਾਨਾਂ ਨੇ ਅੱਜ ਪੰਜਾਬ ਬੰਦ ਕਰਨ ਦੀ ਕਾਲ ਦਿੱਤੀ ਸੀ ਤੇ ਉਸ ਦਾ ਅਸਰ ਦਿਖਾਈ ਦੇ ਰਿਹਾ ਹੈ। ਸੜਕਾਂ, ਹਾਈਵੇ, ਦੁਕਾਨਾਂ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕਰ ਦਿੱਤੀਆਂ ਗਈਆਂ ਹਨ। ਸਿਰਫ ਐਮਰਜੈਂਸੀ ਸੇਵਾਵਾਂ ਨੂੰ ਹੀ ਬਹਾਲ ਕੀਤਾ ਹੋਇਆ। ਜੇਕਰ ਦੱਸ ਦਈਏ ਤਾਂ ਇਸ ਧਰਨੇ ਦਾ ਸਮਾਂ ਅੱਜ ਸਵੇਰੇ 7 ਵਜੇ ਤੋਂ ਲੈ ਕੇ ਅੱਜ ਸ਼ਾਮੀ 4 ਵਜੇ ਤੱਕ ਰਹੇਗਾ। ਪੈਟਰੋਲ ਪੰਪ, ਬਾਜ਼ਾਰ ਮੁਕੰਮਲ ਤੌਰ ਤੇ ਅੱਜ ਦਿਨ ਬੰਦ ਰਹਿਣਗੇ। ਤੁਸੀਂ ਦੇਖ ਸਕਦੇ ਹੋ ਪੰਜਾਬ ਬੰਦ ਦਾ ਅਸਰ ਤੇ ਲਗਾਤਾਰ ਤੁਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਐਮਰਜੈਂਸੀ।
ਐਮਰਜੈਂਸੀ ਇਹ ਹੈ ਕਿ ਮੈਂ ਘਰ ਤੋਂ ਜਦ ਮੈਂ ਨਿਕਲ ਚੁੱਕੀ, ਹੁਣ ਮੈਂ ਵਾਪਸ ਜਾ ਨਹੀਂ ਸਕਦੀ। ਹੁਣ ਮੈਨੂੰ ਇਹ ਕਿ ਮੈਂ ਸਤਸੰਗ ਘਰ ਤੱਕ ਮੈਨੂੰ ਪਹੁੰਚਾ ਦਿਓ। ਮੈਂ ਅੱਗੋਂ ਉੱਥੋਂ ਮੈਂ ਸ਼ਾਮ ਨੂੰ ਜਾਮ ਖੁੱਲੂਗਾ, ਆਪਣੇ ਘਰ ਨੂੰ ਚਲੇ ਜਾਵਾਂਗੀ।
ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਬਹੁਤ ਵਧੀਆ ਦਿੱਤਾ ਗਿਆ ਕਿ ਹੁਣ ਜੇ ਨਹੀਂ ਕਰਦਾ ਕੁਝ ਤਾਂ ਕਰਕੇ ਦਿਖਾਣਾ, ਪਰ ਅਸੀਂ ਹਾਲੀ ਦਿਖਾ ਨਹੀਂ ਰਹੇ। ਅਸੀਂ ਮਾੜੇ ਮੋਟੇ ਉਹਨੂੰ ਸਮਝਾਉਣਾ ਚਾਹੁੰਦੇ, ਉਹ ਸਮਝਦਾ ਨਹੀਂ ਆ। ਚਲੋ ਕੋਈ ਗੱਲ ਨਹੀਂ, Punjab ਦਾ ਜੋ ਮਰਜ਼ੀ ਕਰ ਲਿਆ, ਉਹ ਕੱਖ ਨਹੀਂ ਕਰ ਸਕਦਾ। ਸਾਨੂੰ ਉੱਥੇ ਪਾਣੀ ਮਾਰਦਾ, ਸਾਨੂੰ ਪਲਾਸਟਿਕ ਦੀ ਗੋਲੀਆਂ ਮਾਰਦਾ, ਗੈਸ ਦੇ ਗੋਲੇ ਮਾਰਦਾ। ਉਹਨੂੰ ਆਖਦੇ ਆ ਵੀ ਇੱਕ ਤੋਪ ਮਾਰ ਦੇ, ਤੂੰ 500 ਮਾਰ, 500 ਹੋਰ ਤਿਆਰ ਆ, 500 ਮਾਰ, 50,000 ਹੋਰ ਤਿਆਰ ਆ। ਜਿਵੇਂ ਗੁਰੂ ਸਾਹਿਬ ਕਹਿੰਦੇ, ਚਾਰ ਮੋਏ ਤੋਂ ਕਿਆ ਕਰ ਜੀਵਤ ਕਈ ਹਜ਼ਾਰੇ। Punjab ਹੈ Punjab, ਪੰਜਾਂ ਦਰਿਆਵਾਂ ਦਾ, ਦੇਵੀ ਦੇਵਤਿਆਂ, ਪੀਰਾਂ ਪੈਗੰਬਰਾਂ ਦੀ ਧਰਤੀ ਏ Punjab. ਇੱਥੇ ਹਿੰਦੂ ਮੁਸਲਮ ਦੀ ਕੋਈ ਗੱਲ ਹੀ ਨਹੀਂ, ਕੋਈ ਝਗੜਾ ਨਹੀਂ। ਜੋ ਕਰਾਂਦੀਆਂ ਸਰਕਾਰਾਂ ਕਰਾਂਦੀਆਂ। ਅੱਗੇ ਇਹਨਾਂ ਕੰਜਰਾਂ ਸਰਕਾਰਾਂ ਨੇ Punjab ਸਟੇਟ ਨੂੰ ਪਾਕਿਸਤਾਨ ਬਣਿਆ, Punjab ਨੂੰ ਘਾਟਾ ਪਿਆ। Punjab ਦੇ 70% ਪਿੰਡ Punjab ਪਾਕਿਸਤਾਨ ਨੂੰ ਦਿੱਤੇ, ਹਿਮਾਚਲ ਬਣਾਤਾ, ਇਹਨਾਂ ਗੱਦਾਰ ਸਰਕਾਰਾਂ ਨੇ ਬਣਾਇਆ। Punjab ਦੇ ਟੋਟੇ ਕਰਤੇ, ਪਰ Punjab ਦਾ ਕੁਛ ਨਹੀਂ ਵਿਗਾੜ ਸਕਦੇ। ਕਿਉਂ ਨਹੀਂ ਵਿਗਾੜ ਸਕਦੇ? ਸਾਡੇ ਹਿਮਾਚਲ ਸਾਡੀਆਂ ਮਾਤਾਵਾਂ ਦੇਵੀਆਂ, ਪੀਰ ਪੈਗੰਬਰ ਹਰਿਆਣੇ 'ਚ ਕਿੱਥੇ ਨਹੀਂ, ਇਹ ਕਦੀ ਕੁਛ ਨਹੀਂ ਕਰਦਾ। ਬੇਸ਼ੱਕ ਇਹਨਾਂ ਨੇ ਹਰਿਆਣਾ Punjab ਚੰਡੀਗੜ੍ਹ ਬਣਾਤਾ, ਪਰ ਅਸੀਂ ਉਹਨੂੰ ਅੱਜ ਵੀ ਆਪਣਾ Punjab ਮੰਨਦੇ ਹਾਂ। ਇਹ ਇੱਥੇ ਬੜੀਆਂ ਤੋਪਾਂ ਆਈਆਂ, ਚਲੀ ਗਈਆਂ, ਸਿਕੰਦਰ, ਔਰੰਗਜ਼ੇਬ ਤੇ ਹੁਣ ਮੋਦੀ ਕੋਲ 19 ਸਟੇਟਾਂ, Punjab ਦਾ ਮਾਲਕ ਨਹੀਂ ਹੈ। ਇੰਦਰਾ ਕੋਲ 18 ਸਟੇਟਾਂ ਸੀ, Punjab ਦੀ ਮਾਲਕ ਨਹੀਂ ਸੀ। ਇਦਾਂ ਹੀ ਜੋ ਕੁਝ ਆਇਆ ਇੱਥੋਂ ਘਾਟਾ ਖਾ ਗਿਆ। ਸਾਡਾ ਕਿਸੇ ਨੇ ਕੁਛ ਨਹੀਂ ਵਿਗਾੜਿਆ। ਮੈਂ ਆਪਣਾ ਨਹੀਂ ਕਹਿੰਦਾ, ਹਿੰਦੂ ਮੁਸਲਿਮ ਸਿੱਖ ਈਸਾਈ ਕਦੀ ਲੜੇ ਨਹੀਂ, ਨਾ ਹੀ ਲੜਨਗੇ। ਇਹ ਇਦਾਂ ਹੀ ਰਹਿਣਗੇ ਤੇ ਸਰਕਾਰਾਂ ਲੜਦੀਆਂ, ਪਰ ਅਸੀਂ ਨਹੀਂ ਲੜਦੇ। ਅੱਗੇ ਸੰਤ ਜਰਨੈਲ ਸਿੰਘ ਵੇਲੇ ਇਹਨਾਂ ਨੇ ਸਿੱਖਾਂ ਨੂੰ ਬਦਨਾਮ ਕੀਤਾ। ਮੈਂ ਦੱਸਦਾ ਕਹਾਣੀ, ਸੰਤ ਜਰਨੈਲ ਸਿੰਘ ਅਗਰ ਚਾਹੁੰਦਾ, ਜੇ ਉਹ ਆਰਮੀ ਨਾਲ ਲੜ ਸਕਦਾ ਸੀ ਤੇ ਉਹ ਹਰ ਬੰਦੇ ਦੀ ਡਿਊਟੀ ਲਾਉਂਦਾ। ਅੰਮ੍ਰਿਤਸਰ ਮਾਰ ਦੋ 50,000 ਹਿੰਦੂ, ਮਾਰ ਨਹੀਂ ਸਕਦੇ ਸੀ? ਫਲਾਣੇ ਬਟਾਲੇ ਮਾਰ ਦੋ, ਉੱਥੇ ਮਾਰ ਦੋ, ਜਾਓ ਮੁੰਡਿਓ, ਹਿੰਦੂ ਸਾਰੇ ਮਾਰ ਦੋ Punjab 'ਚ। ਉਹਨੇ ਕਿਹੜਾ ਮਾਰਿਆ? ਇਹ ਜੋ ਕਰਿਆ ਬੁੱਚੜ ਬੇਅੰਤ ਸਿੰਘ ਨੇ ਦੀ ਚਾਲ ਸੀ। ਪਿੰਡਾਂ 'ਚ ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ ਇਹਨਾਂ ਬਲੈਕ ਕੈਟਾਂ ਨੇ, ਜਿਹੜੇ ਪੁਲਿਸ ਦੇ ਨਜਾਇਜ਼ ਮੁਲਾਜ਼ਮ ਕੱਢੇ ਸੀ, ਟਰਮੀਨੇਟ ਸੀ, ਉਹਨਾਂ ਨੇ ਨਜਾਇਜ਼, ਇਹਨਾਂ ਨੇ ਬੱਸਾਂ 'ਚ ਉਤਾਰ ਕੇ ਮਾਰੇ ਹਿੰਦੂ ਭਰਾ ਸਾਡੇ। ਕਿਸੇ ਸਿੱਖ ਨੇ, ਰਹਿਮ ਦਿਲ Punjab ਹੈ ਇਹ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਚਾਹੇ ਸਿੱਖ, ਇਹ ਸੇਵਾਦਾਰ ਬੰਦੇ ਆ ਤੇ ਸੱਚਾਈ ਨਾਲ ਲੜਨ ਵਾਲੇ ਆ, ਰਹਿਮ ਦਿਲ ਨੇ, ਕਿਸੇ ਨੂੰ ਧੋਖਾ ਨਹੀਂ ਕਰਦੇ। ਹੁਣ ਵੀ ਕਿਹੜਾ ਮੋਦੀ ਜੋ ਕਿਉਂ ਅਸੀਂ ਕੀ ਨਹੀਂ ਕਰਦੇ, ਸਾਨੂੰ ਹਥਿਆਰ ਚਲਾਉਣੇ ਨਹੀਂ ਆਉਂਦੇ। ਹੁਣ ਆ Punjab ਦਾ ਆ ਰਿਹਾ ਵੀ ਚੰਡੀ ਮੰਦਰ, ਹੁਣ ਕੁਝ ਦਿਨ ਹੋਏ ਮੀਟਿੰਗ ਹੋਈ ਹੈ ਵੀ Punjab ਦੇ ਵਿੱਚੋਂ Punjabi ਆਰਮੀ 'ਚ ਨਹੀਂ ਜਾ ਰਹੇ, ਨਹੀਂ ਲੈ ਰਹੇ, ਸਰਵਿਸ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ ਇਹ ਸਭ? ਚਲੋ ਅਸੀਂ ਫਿਰ ਵੀ ਕਰਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਸਾਡੇ ਤਿਰੰਗੇ ਨੂੰ ਅਸੀਂ, ਸਾਡਾ ਤਿਰੰਗਾ, ਅਸੀਂ ਨਹੀਂ ਖਾਲਿਸਤਾਨ ਕਹਿੰਦੇ, ਅਸੀਂ ਸੱਚੇ ਸੁੱਚੇ ਆ। ਦੇਖੋ, ਪਰਮਾਤਮਾ ਏਕ ਹੈ, ਉਸਦੇ ਰੂਪ ਅਨੇਕ ਹੈ। ਪਰਮਾਤਮਾ ਸਭ ਦਾ ਭਲਾ ਕਰੇ। ਦਿਨ 'ਚ ਤਿੰਨ ਵਾਰੀ ਅਰਦਾਸ ਹੁੰਦੀ ਹੈ, ਤਿੰਨੋਂ ਵਾਰੀ ਸਰਬੱਤ ਦਾ ਭਲਾ ਮੰਗਣ ਵਾਲੇ। ਕਿਹੜੇ ਖਾਲਿਸਤਾਨ ਦੀ ਗੱਲ ਦੇਖੀ ਤੁਸੀਂ? ਸਾਲ ਉੱਥੇ ਰਹੇ ਆ। ਮੋਦੀ ਨੇ ਕੀ ਨੁਕਸਾਨ ਨਹੀਂ ਕਰਨ ਦੀ ਕੋਸ਼ਿਸ਼ ਕੀਤੀ? ਸਾਡੇ ਹਿੰਦੂ ਭਰਾ, ਮੁਸਲਮਾਨ ਭਰਾ, ਹਿੰਦੂ ਭਰਾ, ਸਿੱਖ ਭਰਾ, ਈਸਾਈ ਭਰਾ ਨੂੰ ਪਾੜਨ ਦੀ ਕੋਸ਼ਿਸ਼ ਕੀਤੀ, ਨੰਗੀਆਂ ਬੱਚੀਆਂ ਨੂੰ ਭੇਜਿਆ ਨੰਗੇ, ਕੀ ਕੁਝ ਨਹੀਂ ਹੋਇਆ। ਬੋਤਲਾਂ ਮਾਰੀਆਂ ਪੰਪ ਦੀਆਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਕਿਉਂ? ਉੱਥੇ ਚਾਰ ਰੱਬ ਵਸਦੇ ਸੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਸਵੇਰੇ ਸ਼ਾਮ ਪਾਠ ਹੁੰਦੇ ਸੀ। ਤੇ ਮੋਦੀ ਤੂੰ ਕੀ ਚਾਹੁੰਦਾ? ਤੂੰ ਮਾਰ ਦੇ ਲਿਆ ਕੇ ਤੋਪਾਂ ਮਾਰ, ਤਾਂ ਵੀ ਵਧਾਂਗੇ, ਘਟਾਂਗੇ ਨਹੀਂ। ਇਹ Punjab ਹੈ ਮੋਦੀਆ, Punjab, ਜਿੱਥੇ ਜੋ ਤੇਰੇ ਕੋਲ ਹੁੰਦਾ ਕਰ ਲੈ, ਇਹ ਨਹੀਂ ਪਿੱਛੇ ਹਟੇਗਾ, ਆਪਣਾ ਹੱਕ ਲੈ ਕੇ ਹਟੇਗਾ। ਅੱਗੇ ਵੀ ਠੋਕ ਕੇ ਚੱਟਿਆ ਸੀ ਮੋਦੀਆ, ਚੱਟਿਆ ਹੀ ਨਹੀਂ, ਵਾਪਸ ਪਰ ਕੇਸ ਲਏ ਸੀ ਉਹਨੇ, ਆਪਣੇ ਮੂੰਹ ਤੇ ਥੱਪੜ ਆਪ ਮਾਰੇ ਸੀ, ਮੈਂ ਮੋਦੀ, ਮੈਂ ਮੋਦੀ। ਹੁਣ ਅੰਬੇਦਕਰ ਨੂੰ ਮਾੜਾ ਆਖਣ ਡਏ ਆ, ਭਾਜੜਾਂ ਪਈਆਂ ਹੋਈਆਂ ਇਹਨਾਂ ਨੂੰ, ਬਦਮਾਸ਼ ਬੰਦੇ ਇਕੱਠੇ ਕੀਤੇ ਆ। ਕੀ ਹੈ? ਕੁਛ ਨਹੀਂ ਵਿਗੜਦਾ Punjab ਦਾ। Punjab ਨੂੰ ਜਿਹੜੀ ਮਰਜ਼ੀ ਹੈ, ਪਾਣੀ ਛੱਡ ਕੇ ਜੋ ਮਰਜ਼ੀ ਲੈ ਜੇ। Punjab ਨੂੰ ਦੇਵੀ ਦੇਵਤੀ ਪੀਰਾਂ ਪੈਗੰਬਰਾਂ ਦਾ ਆਸ਼ੀਰਵਾਦ ਹੈ, ਇੱਥੇ ਭਗਤੀ ਹੈ, ਇੱਥੇ ਇੰਨੇ ਰੱਬ ਵਸਦੇ, ਸਾਡਾ ਕੌਣ ਕੀ ਵਿਗਾੜੇਗਾ? ਆਪੇ ਰੱਖ ਹੈ। ਅਸੀਂ ਹੁਣ ਵੀ ਉਹਦਾ ਭਾਣਾ ਮੰਨਦੇ ਹਾਂ। ਇਹ ਮੋਦੀ ਬਣਾਇਆ ਵਾਹਿਗੁਰੂ ਨੇ, ਅੱਲਾ ਨੇ, ਕੋਈ ਗੱਲ ਨਹੀਂ, ਬੰਦੇ ਵਾਂਗੂ ਚੱਲ ਤੇ ਠੀਕ ਹੈ, ਨਹੀਂ ਤਾਂ ਉਹ ਬੈਠਾ ਅਸੀਂ ਤਾਂ ਜੋ ਕਰਨਾ ਕਰ ਹੀ ਰਹੇ ਹਾਂ।
ਲੋਕਾਂ ਦਾ ਸਮਰਥਨ ਤੁਹਾਨੂੰ ਮਿਲ ਰਿਹਾ ਹੈ?
ਮਿਲ ਰਿਹਾ। ਕੋਈ ਐਮਰਜੈਂਸੀ ਕਹਿੰਦੇ ਅਸੀਂ, ਕੋਈ ਐਮਰਜੈਂਸੀ ਆਏ ਉਹਨੂੰ ਜਾਣ ਦਿਓ। ਜੇ ਕੋਈ ਉਹਦੇ ਕੋਲ ਕਾਰਡ ਹੈ ਉਹਨੂੰ ਜਾਣ ਦਿੱਤਾ ਜਾ ਰਿਹਾ। ਕੋਈ ਸਾਨੂੰ ਦਿਖ ਜਾਂਦਾ ਵਾਕਈ ਐਮਰਜੈਂਸੀ ਸੱਚਾ ਬੰਦਾ, ਉਹਨੂੰ ਜਾਣ ਦਿੱਤਾ। ਕੋਈ ਸਾਡਾ ਕਹਿਣਾ ਕੋਈ ਉਹ ਵੈਰ ਥੋੜਾ, ਕੋਈ ਧੱਕਾ ਥੋੜਾ, ਕੋਈ ਬਦਮਾਸ਼ੀ ਥੋੜਾ।
ਮਤਲਬ ਐਮਰਜੈਂਸੀ ਜਿਹੜੀਆਂ ਸੇਵਾਵਾਂ ਉਹ ਬਹਾਲ ਕੀਤੀਆਂ ਹੋਈਆਂ?
ਬਾਹਰ, ਬਿਲਕੁਲ ਬਾਹਰ ਭੱਜ ਕੇ, ਕੋਈ ਗੱਡੀ ਨਹੀਂ, ਕੋਈ ਬੰਦਾ ਨਾ ਉਹਦੇ ਕੋਲ ਕਾਰਡ ਹੋਵੇ, ਉਹਦੀ ਸਾਨੂੰ ਜੱਜਮੈਂਟ ਉਹ ਬੰਦੇ ਨੂੰ ਤਾਂ ਅਸੀਂ ਪੜ੍ਹ ਲੈਂਦੇ ਹਾਂ ਇਹ ਬੰਦਾ ਕਿੱਥੇ ਬੋਲਦਾ ਤੇ ਅਸੀਂ ਜਾਣ ਦਿੰਦੇ ਹਾਂ।
ਇੱਥੇ ਕਿਹੜਾ ਬੰਦਾ ਸਰਕਾਰ ਨਾਲ ਰਲਿਆ ਹੋਇਆ? ਬੜੇ ਆਏ ਹੋਣੇ, ਸਰਕਾਰ ਨੇ ਭੇਜੇ ਵੀ ਹੋਣੇ ਆ। ਸਰਕਾਰਾਂ ਲੜਾਉਣਗੀਆਂ, ਆਪਾਂ ਕਦੀ ਨਹੀਂ ਲੜਾਂਗੇ। ਆਹ ਵੇਖੋ, ਹਜੇ ਵੀ ਇਕਜੁੱਟ ਹੋਏ ਬੈਠੇ ਨਾ ਆਪਾਂ। ਸਰਕਾਰਾਂ ਲੜਾਉਣਗੀਆਂ, ਆਪਾਂ ਕਦੀ ਨਹੀਂ ਲੜਦੇ। ਆਪਾਂ ਇੱਕ ਗੱਲ ਕਹਿੰਦੇ ਆ, ਦਿੱਲੀ ਜਿੱਤ ਆਏ ਨਾ, ਇਹ ਤਾਂ ਫਿਰ ਵੀ Punjab ਆ, Punjab ਚ ਲਾਇਆ ਵਾ। ਹਾਂ, Punjab ਜਿੱਤਣਾ, ਦਿੱਲੀ ਨਹੀਂ ਆਪਾਂ ਯਾਰ ਛੱਡੀ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ 30 ਤਰੀਕ ਦਾ Punjab ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਤੇ ਅਸੀਂ ਕਿਸੇ ਦੇ ਨਾਲ ਜ਼ਿਆਦਤੀ ਨਹੀਂ ਕਰ ਰਹੇ। ਕੋਈ ਐਮਰਜੈਂਸੀ ਕਾਲ ਆ, ਐਂਬੂਲੈਂਸ ਗੱਡੀ ਆ ਜਾਂ ਕੋਈ ਏਅਰਪੋਰਟ ਤੇ ਜਾਣ ਵਾਲੇ ਆ, ਅਸੀਂ ਉਹਨਾਂ ਨੂੰ ਲੰਘਣ ਦਿੰਦੇ ਆ। ਤੇ ਬਾਕੀ ਜਿਹੜੇ ਆਮ ਲੋਕ ਆ, ਡਿਊਟੀਆਂ ਵਾਲੇ ਆ ਜਾਂ ਆਪਣੇ ਪਰਸਨਲ ਕੰਮ ਕੋਈ ਉਹਨਾਂ ਦਾ, ਵਿਹਲੇ ਫਿਰਨਾ ਤੁਰਨਾ, ਅਸੀਂ ਉਹਨਾਂ ਨੂੰ ਵੀ ਰੋਕ ਰਹੇ ਆ। ਔਰ ਸਾਡੀ ਕੋਈ ਜ਼ਾਤੀ ਲੜਾਈ ਨਹੀਂ ਹੈਗੀ, ਅਸੀਂ ਤਾਂ ਹੱਕ ਮੰਗਦੇ ਆ, ਕਿਉਂਕਿ ਸਾਡੇ ਵੱਡੇ ਵਡੇਰਿਆਂ ਨੇ ਕਿਹਾ ਵੀ ਦਿੱਲੀ ਵਿੱਚ ਵਾਂਗ ਦਿਆਲੇ ਦੇ ਤੇਗਾਂ ਵਿੱਚ ਸੜਨਾ ਪੈਂਦਾ ਹੈ। ਉਹ ਚੀਜ਼ ਨੂੰ ਅਸੀਂ ਮੁੱਖ ਰੱਖ ਕੇ ਆਪਣੀ ਮੰਗਾਂ ਨੂੰ, ਕਿਉਂਕਿ ਜਿਹੜਾ ਸਾਡਾ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਹੈ, ਅਸੀਂ ਇਕੱਠੇ ਹੋ ਕੇ ਲਾ ਰਹੇ ਹਾਂ ਵੀ ਸਾਡੇ ਹੱਕਾਂ, ਜਿਹੜੇ ਹੱਕਾਂ ਵਾਸਤੇ ਅਸੀਂ ਲੜ ਰਹੇ ਹਾਂ। ਤੇ ਦਾਸ ਚੜੂਨੀ ਗਰੁੱਪ, ਗੁਰਨਾਮ ਸਿੰਘ ਚੜੂਨੀ ਜਨਰਲ ਸਕੱਤਰ ਮੋਹਾਲੀ ਵੱਲੋਂ ਸੇਵਾ ਨਿਭਾ ਰਹੇ ਹਾਂ। ਅਸੀਂ ਜਿੰਨੇ ਵੀ ਵਲੰਟੀਅਰ ਸਾਡੇ ਆਏ ਹੋਏ ਆ, ਬਜ਼ੁਰਗ ਆਏ ਹੋਏ ਆ, ਪਰ ਲੇਕਿਨ ਇੱਕ ਗੱਲ ਮੋਦੀ ਨੂੰ ਦੱਸਤੀ ਅਸੀਂ ਵੀ ਅਸੀਂ ਮਰਨੋਂ ਮੂਲ ਨਹੀਂ ਡਰਦੇ, ਜਿਨ੍ਹਾਂ ਨੇ ਲਾਈਨ ਮਿਲਾ ਲਏ ਨੇ, ਕਿਉਂਕਿ ਅਸੀਂ ਆਪਣੀ ਜਾਨ ਤਲੀ ਤੇ ਧਰ ਕੇ, ਸਾਡੇ ਪਿਓ ਦਾਦਿਆਂ ਦੇ, ਲੱਕੜਦਾਦਿਆਂ ਦੇ, ਗਾਹਾਂ ਪੜਦਾਦਿਆਂ ਦੇ ਜ਼ਮੀਨਾਂ ਹੈ, ਅਸੀਂ ਉਹਨਾਂ ਨੂੰ ਜਾਇਆ ਨਹੀਂ ਜਾਣ ਦੇਵਾਂਗੇ। ਅਸੀਂ ਆਪਣੇ ਹੱਕਾਂ ਲਈ ਮਰ ਜਾਂਗੇ, ਪਰ ਲੇਕਿਨ ਪਿੱਛੇ ਨਹੀਂ ਹਟਾਂਗੇ। ਸਾਡੀ ਇਹ ਇੱਕ ਮੋਦੀ ਸਰਕਾਰ ਨੂੰ ਵੰਗਾਰ ਆ, ਕਿਉਂਕਿ ਅਸੀਂ ਹਰ ਟਾਈਮ ਮਜ਼ਦੂਰ ਤੇ ਕਿਸਾਨ ਜਿੰਨਾ ਵੀ ਆ ਰਲ ਮਿਲ ਕੇ ਸੰਘਰਸ਼ ਕਰ ਰਿਹਾ। ਤੇ ਸਾਡੇ ਡੱਲੇਵਾਲ ਸਾਹਿਬ ਬੈਠੇ ਨੇ, ਅੱਜ 36 ਦਿਨ ਹੋ ਗਏ ਨੇ ਤੇ ਕਿਸੇ ਸਰਕਾਰ ਨੇ ਆ ਕੇ ਕੋਈ ਵੀ ਕਿਸੇ ਦੀ ਬਾਂਹ ਨਹੀਂ ਫੜੀ ਹੈਗੀ। ਤੇ ਅਸੀਂ ਤਾਂ ਇੱਕ ਸਿਰਫ ਆਪਣਾ ਹੱਕ ਮੰਗਦੇ ਹਾਂ, ਜੋ ਸਾਡੇ ਕਾਲੇ ਕਾਨੂੰਨਾਂ ਨੇ ਪਾਸ ਕੀਤੇ ਸੀਗੇ ਉਹਨਾਂ ਤੇ ਉਹ ਲਾਗੂ ਨਹੀਂ ਕੀਤੇ। ਇਸ ਕਰਕੇ ਅਸੀਂ ਅੱਜ ਦਾ ਰੋਸ ਧਰਨਾ ਜਿਹੜਾ ਦਿੱਤਾ ਗਿਆ, ਇਹ ਅੱਜ ਦਾ ਉਹਨਾਂ ਕਾਨੂੰਨਾਂ ਤੇ ਹੀ ਆ ਜੋ ਐਮਐਸਪੀ ਲਾਗੂ ਨਹੀਂ ਕੀਤੀ ਉਹਨਾਂ ਨੇ, ਸਾਨੂੰ ਹੱਕ ਨਹੀਂ ਦੇ ਰਹੇ। ਇਸ ਕਰਕੇ ਅੱਜ ਦਾ ਜਿਹੜਾ ਰੋਸ ਧਰਨਾ 30 ਤਰੀਕ ਦਾ, ਬੜੇ ਚਾਅ ਤੇ ਬੁਲੰਦੀਆਂ ਦੇ ਨਾਲ ਵਲੰਟੀਅਰ ਪਹੁੰਚੇ ਹੋਏ ਨੇ, ਸੇਵਾ ਨਿਭਾ ਰਹੇ ਨੇ।
ਲੋਕ ਸਾਥ ਦੇ ਰਹੇ ਨੇ ਤੁਹਾਡਾ?
ਹਾਂਜੀ, ਲੋਕ ਸਾਥ ਦੇ ਰਹੇ।
ਠੀਕ ਹੈ।
ਜਿੰਨੇ
ਕਦੋਂ ਤੱਕ ਦਾ ਸਮਾਂ ਜਿਹੜਾ?
ਇਹ ਤਕਰੀਬਨ 4:30 ਵਜੇ ਤੱਕ ਚੱਲੇਗਾ ਤੇ 4:30 ਵਜੇ ਤੱਕ ਅਸੀਂ ਧਰਨੇ 'ਤੇ ਬੈਠਾਂਗੇ, ਆਵਾਜਾਈ ਠੱਪ ਕਰਾਂਗੇ। ਤੇ
ਐਮਰਜੈਂਸੀ ਜਿਹੜੀ ਸੇਵਾਵਾਂ ਉਹ ਬਹਾਲ ਕੀਤੀਆਂ ਹੋਈਆਂ?
ਹਾਂ, ਐਮਰਜੈਂਸੀ ਸੇਵਾਵਾਂ ਜਿਹੜੀਆਂ, ਜੇ ਐਂਬੂਲੈਂਸ ਗੱਡੀ ਆ ਜਾਂ ਕੋਈ ਏਅਰਪੋਰਟ ਤੇ ਜਾਣਾ ਕਿਸੇ ਨੇ ਬੰਦੇ ਨੇ, ਜਿਹਦੀਆਂ ਫਲਾਈਟਾਂ ਜਾਂ ਕੋਈ ਐਸੀ ਕੋਈ ਗੱਲਬਾਤ ਆ, ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਘਰ ਦੇ ਪਰੇਸ਼ਾਨੀ ਆ, ਕਿਸੇ ਦੀ ਡੈੱਡ ਬੋਡੀ ਆ ਜਾਂ ਕਿਸੇ ਦੇ ਮਰਗਤ ਹੋ ਗਈ, ਕਿਸੇ ਨੇ ਭੋਗ ਤੇ ਜਾਣਾ, ਅਸੀਂ ਉਹਨਾਂ ਨੂੰ ਰੋਕ ਨਹੀਂ ਰਹੇ, ਕਿਸੇ ਨੂੰ ਪਰੇਸ਼ਾਨ ਨਹੀਂ ਕਰ ਰਹੇ।
ਮਾਰਕੀਟ ਤੇ ਜਿਹੜੇ ਪੈਟਰੋਲ ਪੰਪ ਆ ਉਹ ਮੁਕੰਮਲ ਤੌਰ ਤੇ ਬੰਦ ਕੀਤੇ ਹੋਏ ਨੇ?
ਬੰਦ ਕੀਤੇ ਹੋਏ ਜੀ। ਆਹ ਠੇਕਾ ਖੁੱਲਾ ਬੰਦ ਸੀਗਾ, ਆਪਣੇ ਖੁੱਲਾ ਸੀਗਾ, ਅਸੀਂ ਹੁਣ ਸਾਡੇ ਵਲੰਟੀਅਰ ਮੁੰਡੇ ਗਏ ਆ, ਜਾ ਕੇ ਠੇਕਾ ਬੰਦ ਕਰਾਤਾ ਸੀ।
ਠੀਕ ਹੈ ਜੀ, ਧੰਨਵਾਦ।
ਓਕੇ।
ਨਾਮ ਕੀ ਤੁਹਾਡਾ?
ਮੇਰਾ ਕਰਨਵੀਰ ਸਿੰਘ ਹੈ ਜੀ।
ਅੱਛਾ, ਤੇ ਇੱਥੇ ਜਿਹੜਾ ਅੱਜ ਦਾ ਧਰਨਾ ਲਗਾਇਆ ਗਿਆ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਧਰਨਾ ਆਪਣਾ ਕਿਸਾਨ ਜਥੇਬੰਦੀਆਂ ਵੱਲੋਂ ਹੈ ਤੇ ਆਪਣੇ ਮਤਲਬ ਕਿਸਾਨਾਂ ਵੱਲੋਂ ਹੈ, ਤੇ ਜਿਹੜੇ MSP ਕਾਨੂੰਨ ਇਹਨਾਂ ਨੇ ਕੀਤੇ ਬਣਾਏ ਆ, ਉਹਨਾਂ ਨੂੰ ਰੱਦ ਕਰਾਉਣ ਲਈ ਆ। ਤੇ ਆਪਣੇ ਡੱਲੇਵਾਲ ਸਾਹਿਬ ਜਿਹੜੇ ਭੁੱਖ ਹੜਤਾਲ ਤੇ ਪਏ ਨੇ ਮਰਨ ਵਰਤ ਤੇ, ਤੇ ਉਹਨਾਂ ਲਈ ਉਹਨਾਂ ਦੇ ਸੱਦੇ ਤੇ, ਇੱਕ ਸੱਦੇ ਤੇ ਅਸੀਂ ਇਹ ਸਭ ਕੁਝ ਕੀਤਾ। ਤੇ ਕਈ ਮੈਂ ਦੇਖਿਆ ਕਿ ਇੱਕ ਹਿਮਾਚਲ ਦਾ ਬੰਦਾ ਸੀਗਾ।
ਅੱਛਾ।
ਤੇ ਉਹ ਹਿਮਾਚਲ ਦੇ ਬੰਦੇ ਨੇ ਮਤਲਬ ਮੇਰੇ ਨਾਲ ਬਹਿਸਬਾਜ਼ੀ ਕੀਤੀ ਤੇ ਮੈਨੂੰ ਗਾਲੀ ਗਲੋਚ ਕੀਤੀ ਉਹ ਬੰਦੇ ਨੇ, ਤੇ ਕਿਸਾਨਾਂ ਬਾਰੇ ਮਾੜਾ ਬੋਲਿਆ ਕਿ ਤੁਸੀਂ ਕਾਹਦੇ ਕਿਸਾਨ ਹੋ, ਤੁਸੀਂ ਆਮ ਜਨਤਾ ਪਰੇਸ਼ਾਨ ਕਰ ਰਹੇ ਹੋ। ਫਿਰ ਮੈਂ ਉਹਨੂੰ ਇੱਕ ਗੱਲ ਕਹੀ ਸੀਗੀ ਵੀ ਅਸੀਂ ਆਪਣੇ ਇਕੱਲੇ ਵਾਸਤੇ ਨਹੀਂ ਲੜ ਰਹੇ, ਕਿ ਅਸੀਂ ਪੂਰੀ ਦੁਨੀਆ ਵਾਸਤੇ, ਤੁਹਾਡੇ ਪੂਰੇ ਭਾਰਤ ਵਾਸਤੇ ਲੜ ਰਹੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਅੰਨ ਦਾ ਪੈਦਾਵਾਰ ਹੈ ਉਹ Punjab ਦੇ ਵਿੱਚੋਂ ਜਾਂਦਾ ਹੈ, ਫਿਰ ਉਹ ਤੋਂ ਬਾਅਦ ਹਰਿਆਣਾ, ਫਿਰ ਯੂਪੀ, ਫਿਰ ਜਿਹੜੇ ਮੱਧ ਪ੍ਰਦੇਸ਼ ਹੋ ਗਿਆ ਹਨਾ, ਫਿਰ ਇਹਨਾਂ ਚੋਂ ਮਤਲਬ ਸਭ ਤੋਂ ਜ਼ਿਆਦਾ ਜਿਹੜਾ ਅੰਨ ਦਾ ਪੈਦਾਵਾਰ ਉਹ Punjab ਚੋਂ ਹੀ ਜਾਂਦਾ ਹੈ। ਸਭ ਤੋਂ ਜ਼ਿਆਦਾ ਜਿਹੜੇ ਲੰਗਰ ਹੈ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਉਹ Punjab 'ਚ ਲੱਗਦੇ ਨੇ। ਜੇ ਕਦੇ ਵਾਹਿਗੁਰੂ ਨਾ ਕਰੇ ਲੰਗਰ ਬੰਦ ਹੋ ਗਏ ਤਾਂ 101% ਭਾਰਤ ਭੁੱਖਾ ਮਰ ਜੂਗਾ, ਕਿਉਂਕਿ Punjab ਦੇ ਵਿੱਚ ਅਦਰ ਸਟੇਟ ਬਹੁਤ ਬੈਠੀਆਂ ਨੇ, ਯੂਪੀ, ਬਿਹਾਰ, ਹਿਮਾਚਲ ਪ੍ਰਦੇਸ਼, ਹਰਿਆਣਾ, ਉੱਤਰਾਖੰਡ, ਇਹ ਮਤਲਬ Punjab ਦੇ ਵਿੱਚ ਬੈਠੇ ਨੇ। ਇਹਨਾਂ ਦੇ ਬੱਚੇ, ਮੁੰਡੇ, ਕੁੜੀਆਂ ਇੱਥੇ ਜੌਬ ਕਰਨ ਆ ਰਹੇ ਨੇ। ਇੱਥੇ ਕਦੇ ਕੁਛ ਉਹਨਾਂ ਨਾਲ ਐਦਾਂ ਦੀ ਘਟਨਾ ਨਹੀਂ ਹੁੰਦੀ ਕਿ ਜਿੱਦਾਂ ਬਾਹਰਲੀਆਂ ਸਟੇਟਾਂ 'ਚ, ਦਿੱਲੀ 'ਚ ਤੁਸੀਂ ਦੇਖ ਲਓ, ਨਿੱਤ ਨਵਾਂ ਰੇਪ ਕੇਸ ਮਿਲਦਾ ਛੋਟੇ ਬੱਚਿਆਂ ਨਾਲ, ਵੱਡੀ ਕੁੜੀ ਨਾਲ, ਹੁਣ ਡਾਕਟਰ ਨਾਲ ਹੋਇਆ ਸੀਗਾ, ਉਹਦਾ ਕੀ ਹੋਇਆ?
ਕੋਲਕਾਤਾ ਵਿੱਚ।
ਕੋਲਕਾਤਾ ਵਿੱਚ ਹੋਇਆ, ਉਹਦਾ ਕੀ ਹੋਇਆ? ਇਨਸਾਫ ਮਿਲਿਆ? ਕੋਈ ਨਹੀਂ ਮਿਲਿਆ। ਮਤਲਬ ਇੰਡੀਆ ਦੇ ਵਿੱਚ ਐਵੇਂ ਹੈ, ਕੁਝ ਵੀ ਹੁੰਦਾ ਇਨਸਾਫ ਨਹੀਂ ਮਿਲਦਾ। ਤੁਸੀਂ ਕਦੇ ਮੈਨੂੰ ਦੱਸੋ ਕਿ Punjab ਦੇ ਵਿੱਚ ਕਦੇ ਕਿਸੇ ਦਾ ਰੇਪ ਹੋਇਆ, ਕਿਸੇ ਦੀ ਧੀ ਦਾ ਰੇਪ ਹੋਇਆ?
ਨਹੀਂ।
ਕਦੇ ਨਹੀਂ ਹੋਇਆ, ਹੋ ਵੀ ਨਹੀਂ ਸਕਦਾ, ਕਿਉਂਕਿ ਸਾਡੇ ਇੱਥੇ ਗੁਰੂਆਂ ਦੀ ਕਿਰਪਾ ਹੈ, ਸਾਡੇ ਸਿੰਘ ਜਥੇਬੰਦੀਆਂ ਜਿਹੜੀਆਂ ਨਿਹੰਗ ਜਥੇਬੰਦੀਆਂ, ਉਹ ਕਦੇ ਐਦਾਂ ਹੋਣ ਨਹੀਂ ਦਊਗੀਆਂ। ਜੇ ਕੁਝ ਹੁੰਦਾ ਵੀ ਹੈ ਤਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਮਲਕੀਤ ਸਿੰਘ।
ਅੱਛਾ, ਅੱਜ ਦੇ ਜਿਹੜੇ ਧਰਨੇ ਬਾਰੇ ਤੁਹਾਡਾ ਕੀ ਕਹਿਣਾ?
ਅੱਜ ਦਾ ਧਰਨਾ ਜੀ, ਜਿਹੜੀ ਸਾਡੇ ਜਥੇਬੰਦੀ ਹੈ ਜੀ ਚੜੂਨੀ ਸਾਹਿਬ ਦੀ, ਇਹਨਾਂ ਦੇ ਵੱਲੋਂ ਕਾਲ ਆਈ ਸੀ ਵੀ ਜਿੱਥੇ ਸਾਰੀਆਂ ਜਥੇਬੰਦੀਆਂ ਆਪਣੀਆਂ ਇਕੱਠੀਆਂ ਕਰ ਰਹੀਆਂ ਅਸੀਂ, ਨਾਲੇ ਉਹਨਾਂ ਦਾ ਪੂਰਾ ਸਾਡਾ ਸਹਿਯੋਗ ਹੈ, ਠੀਕ ਹੈ ਜੀ। ਤੇ ਅਸੀਂ ਪਤਾ ਹੀ ਹੈ ਕਾਲ ਦਾ ਤਾਂ, ਜਿੰਨੀਆਂ ਅਸੀਂ ਦਿੱਤੀ ਹੋਈ ਲਿਖਤੀ ਵੀ ਇਹ ਚੀਜ਼ਾਂ ਬੰਦ ਹੈ ਜੀ। ਆਲਰੇਡੀ ਪਹਿਲਾਂ ਹੀ 24 ਘੰਟੇ ਮੈਂ ਆਪਣੇ ਸੋਸ਼ਲ ਮੀਡੀਆ ਪੇਜ ਤੋਂ, ਉਹਨਾਂ ਦੇ ਪੇਜ ਤੋਂ ਸਾਰੇ ਪਿਆ ਹੋਇਆ ਆਪਣੇ।
ਬਾਕੀ ਲੋਕੀ ਐ ਵੀ ਸਾਥ ਵੀ ਦੇ ਰਹੇ ਆ, ਠੀਕ ਹੈ। ਹੁਣ ਤਾਂ ਸਵੇਰੇ ਥੋੜ੍ਹਾ ਡਿਊਟੀ ਵਾਲੇ ਥੋੜ੍ਹੇ ਤੰਗ ਹੋਏ, ਅਸੀਂ ਸਮਝਾਇਆ ਉਹਨਾਂ ਨੂੰ, ਫਿਰ ਉਹ ਆਪਣਾ ਚਲੇ ਗਏ ਵਾਪਸ। ਠੀਕ ਹੈ, ਜਿਹੜੀ ਜ਼ਰੂਰੀ ਸੇਵਾ ਹੈ ਉਹ ਆਪਣੀਆਂ ਚੱਲ ਰਹੀਆਂ, ਐਂਬੂਲੈਂਸ ਚੱਲ ਰਹੀ ਹੈ, ਜੋ ਡਾਕਟਰੀ ਕੋਈ ਮੈਡੀਕਲ ਲੈ ਕੇ ਆਉਂਦਾ ਉਹ ਵੀ ਚੱਲ ਰਿਹਾ, ਉਹ ਵਧੀਆ ਚੱਲ ਰਿਹਾ ਧਰਨਾ।